ਹਾਂਜੀ ਦੋਸਤੋ ਸ਼ਸ਼ਕਾਲ ਨਵੀਂ ਵੀਡੀਓ ਇੱਕ ਲੈ ਕੇ ਆਏ ਆ ਤੁਹਾਡੇ ਵਾਸਤੇ ਬਾਬਾ ਜੀ ਹੁਣਾਂ ਨੇ ਬਹੁਤ ਸੋਹਣੀ ਗੱਲ ਕਹੀ ਆ ਤੇ ਵੀਡੀਓ ਨੂੰ ਸਕਿੱਪ ਨਾ ਕਰਿਓ ਤੇ ਬਾਬਾ ਜੀ ਹੁਣਾਂ ਦੀ ਗੱਲ ਪੂਰੀ ਸੁਣਿਓ ਤੇ ਵੀਡੀਓ ਨੂੰ ਕਰਦੇ ਆ ਸਟਾਰਟ ਮਰਦ ਕਈ ਲੈ ਕੇ ਘਰ ਢੋਣਾ ਸ਼ੁਰੂ ਕਰ ਦਵੇ ਤੇ ਔਰਤ ਸੂਈ ਨਾਲ ਘਰ ਬਣਾਉਣਾ ਸ਼ੁਰੂ ਕਰ ਦਵੇ ਔਰਤ ਘਰ ਬਣਾ ਦੇਵੇਗੀ ਫਿਰ ਵੀ ਕਿਉਂਕਿ ਔਰਤ ਬਿਲਕੁਲ ਸਹੀ ਗੱਲ ਆ ਯਾਨੀ ਕਿ ਮੰਨ ਲਓ ਮਰਦ ਨਸ਼ੇ ਵੀ ਕਰਦਾ ਹੈ ਔਰਤ ਇਮਾਨਦਾਰ ਹੈ ਸੂਈ ਨਾਲ ਕਪੜੇ ਸੀ ਸੀ ਕੇ ਵੀ ਆਪਣੇ ਬੱਚੇ ਥੋੜੇ ਬੋਤੇ ਪੜਾ ਕੇ ਉਹਨਾਂ ਨੂੰ ਪੈਰਾਂ 'ਸਰ ਖੜਾ ਕਰ ਸਕਦੀ ਹੈ। ਬਿਲਕੁਲ ਸਹੀ ਗੱਲ ਬਾਬਾ ਜੀ ਨੇ ਕਹੀ। ਹੁਣ ਕੰਮ ਉਲਟਾ ਕਰ ਦਿਓ। ਮਰਦ ਕਈ ਨਾਲ ਘਰ ਬਣਾਉਣਾ ਸ਼ੁਰੂ ਕਰਦੇ ਤੇ ਔਰਤ ਸੂਈ ਨਾਲ ਘਰ ਢਾਉਣਾ ਸ਼ੁਰੂ ਕਰ ਦਵੇ। ਦੁਨੀਆ ਦੀ ਕੋਈ ਤਾਕਤ ਉਸ ਘਰ ਨੂੰ ਆਪਣੇ ਪੈਰਾਂ 'ਸਰ ਖੜਾ ਨਹੀਂ ਕਰ ਸਕਦੀ। ਬਿਲਕੁਲ ਸਹੀ। ਮਤਲਬ ਨਹੀਂ। ਪਹਿਣੋ ਪਤਾ ਕੀ ਤਾਕਤ ਹੈ ਔਰਤ ਦੀ। ਜਾਨੇ ਕਿ ਜਦੋਂ ਔਰਤ ਦੀ ਨੀਅਤ ਸਾਫ਼ ਹੋਏਗੀ ਉਹ ਮੋਢੇ ਨਾਲ ਮੋਢਾ ਜੋੜ ਕੇ ਆਪਣੇ ਪਤੀ ਦੇ ਕਿਤੋਂ ਦੀ ਕਿਤੇ ਰਾਜ ਭਾਗ ਬਚਾ ਸਕਦੀ ਹੈ ਪਰ ਜੇ ਉਹਦੀ ਨੀਅਤ ਖਰਾਬ ਹੋਵੇ ਬਿਲਕੁਲ ਸਹੀ ਗੱਲ ਹੈ ਮਰਦ ਜਿਨੀ ਮਰਜ਼ੀ ਕਮਾਈ ਕਰੀ ਜਾਵੇ ਉਹਨੇ ਜਦੋਂ ਪੈਰਾਂ ਦੇ ਪਾਣੀ ਪੈਣ ਹੀ ਨਹੀਂ ਦੇਣਾ ਜਦੋਂ ਨੇ ਘਰ ਦਾ ਪੀਣ ਦੇਣੇ ਕੁਝ ਨਹੀਂ ਅਖੀਰ ਬੰਦੇ ਕੋਲ ਦੋ ਹੀ ਰਾਹ ਹੁੰਦੇ ਨੇ ਬਿਲਕੁਲ ਸਹੀ ਹੈ ਜਾਂ ਸਲਫਾ ਦੀ ਗੋਲੀ ਹੈ ਜੀਵਨ ਲੀਲਾ ਖਤਮ ਕਰ ਪਰ ਆ ਤੇਰੇ ਪੈਰ ਨਹੀਂ ਲੱਗਣੇ ਪਰ ਜੇ ਮਰਦ ਬੇਈਮਾਨ ਹੋ ਜਾਏ ਔਰਤ ਕਿਤੇ ਇਮਾਨਦਾਰੀ ਦਾ ਰਾਹ ਚੁਣ ਲਵੇ ਉਹ ਫਿਰ ਵੀ ਆਪਣੇ ਬੱਚੇ ਪੜਾ ਲਿਖਾ ਲਵੇਗੀ ਇਹਦਾ ਮਤਲਬ ਔਰਤ ਵਿੱਚ ਤਾਕਤ ਪਹਿਣੋ ਜਿਆਦਾ ਜਿਆਦਾ ਹੈ ਜਿਆਦਾ ਜੇ ਤੁਸੀਂ ਵੀ ਬਾਬਾ ਜੀ ਦੀ ਗੱਲ ਦੇ ਨਾਲ ਸਮਝੇ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਹੋ ਸਕੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਤੇ ਧੰਨਵਾਦ